ਅਲਾਸਕਾ ਦੇ ਸੈਨੇਟਰ ਨੇ ਇੱਕ ਡੈਨ ਸੁਲੀਵਨ। ਅਲਾਸਕਾ ਅਮਰੀਕਾ ਦਾ ਇੱਕ ਹਿੱਸਾ ਆ, ਅਮਰੀਕਾ ਦਾ ਪਾਰਟ ਆ, ਪਰ ਜੇ ਅਮਰੀਕਾ ਤੋਂ ਕਿਸੇ ਨੇ ਅਲਾਸਕਾ ਜਾਣਾ ਹੋਵੇ, ਉਹਨੂੰ ਕੈਨੇਡਾ ਦੇ ਵਿੱਚ ਹੀ ਹੋ ਕੇ ਜਾਣਾ ਪੈਂਦਾ। ਤੇ ਜੇ ਕੈਨੇਡਾ ਦੇ ਵਿੱਚ ਹੀ ਹੋ ਕੇ ਜਾਂਦੇ, ਫਿਰ ਹੁਣ ਕਿਉਂਕਿ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਖੜਕ ਰਹੀ ਆ ਅਮਰੀਕਾ ਕੈਨੇਡਾ ਦੀ, ਕੈਨੇਡਾ ਨੇ ਐਲਾਨ ਪਿਛਲੇ ਦਿਨਾਂ 'ਚ ਕਰਤਾ ਸੀ ਵੀ ਤੁਸੀਂ ਸਾਡੇ ਤੇ ਟੈਰਿਫ ਲਾਉਣ ਲੱਗੇ ਜਾਂ ਆਹ ਕੁਛ ਕਰਨ ਲੱਗੇ ਆ, ਅਸੀਂ ਤੁਹਾਡੇ ਜਿੰਨੇ ਵਹੀਕਲ ਇੱਧਰੋਂ ਜਾਣਗੇ, ਕਿਉਂਕਿ ਜਾਣਾ ਰਸਤਾ ਤੇ ਜਾਂ ਤੇ ਸਮੁੰਦਰ 'ਚੋਂ ਚਲੇ ਜਾਣ ਸਿੱਧੇ ਜਾਂ ਹਵਾਈ ਜਹਾਜ਼ ਨਾਲ ਚਲੇ ਜਾਣ, ਫਿਰ ਤਾਂ ਹੋ ਸਕਦਾ। ਜੇ ਵਾਇਆ ਲੈਂਡ ਅਲਾਸਕਾ ਦੇ ਵਿੱਚ ਅਮਰੀਕਾ 'ਚੋਂ ਕਿਸੇ ਨੇ ਜਾਣਾ ਆ ਜਾਂ ਅਲਾਸਕਾ 'ਚੋਂ ਅਮਰੀਕਾ ਦੇ ਵਿੱਚ ਜਾਣਾ ਆ, ਉਹਨੂੰ ਕੈਨੇਡਾ ਦੇ ਵਿੱਚ ਦੀ ਹੋ ਕੇ ਜਾਣਾ ਪੈਣਾ, ਵਾਇਆ ਕੈਨੇਡਾ ਜਾਣਾ ਪੈਣਾ। ਤੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡੇ ਵਹੀਕਲ ਜਿਹੜੇ ਨੇ ਉਹਨਾਂ ਦੇ ਉੱਤੇ ਜਾਣੀ ਫੀਸ ਲਾ ਦਾਂਗੇ, ਵੀ ਇੰਨੀ ਫੀਸ ਦਿਓਗੇ ਤਾਂ ਜਾਓਗੇ। ਹੁਣ ਉਹਦੇ ਵਿਰੋਧ ਦੇ ਵਿੱਚ ਜਿਹੜੇ ਅਲਾਸਕਾ ਦੇ ਸੈਨੇਟਰ ਨੇ ਇੱਕ ਡੈਨ ਸੁਲੀਵਨ, ਉਹ ਕਹਿੰਦੇ ਵੀ ਜਿਹੜੇ US ਆਪਣੇ ਕਰੂਜ਼ ਸ਼ਿਪਸ ਨੇ ਉਹ ਬ੍ਰਿਟਿਸ਼ ਕੋਲੰਬੀਆ ਦੀਆਂ ਪੋਰਟਸ ਦੇ ਉੱਤੇ ਨਹੀਂ ਆ ਸਕਦੇ, ਇਹ ਅਸੀਂ ਫੈਸਲਾ ਕਰ ਲਿਆ। ਰੀਜ਼ਨ ਰਿਟੈਲੀਏਸ਼ਨ ਦਾ ਸਿੱਧਾ ਹੈ ਕਿ BC ਨੇ ਕਿਹਾ ਸੀ ਕਿ ਪਹਿਲਾਂ ਫੀਸ ਚਾਰਜ ਕਰਨੀ ਹੈ ਕਮਰਸ਼ੀਅਲ ਟਰੱਕਾਂ ਤੋਂ ਜਿਹੜੇ ਵਾਸ਼ਿੰਗਟਨ ਤੋਂ ਆ ਕੇ ਤੇ ਅਲਾਸਕਾ ਨੂੰ ਜਾਣਗੇ, ਕਿਉਂਕਿ ਟ੍ਰੇਡ ਡਿਸਪਿਊਟ ਚੱਲ ਰਿਹਾ ਆ। ਦੂਜੇ ਪਾਸੇ ਜਿਹੜੀ ਇਹ ਲੀਗਲ ਐਕਸ਼ਨ ਆ, ਜਿਹੜੇ ਸੈਨੇਟਰ ਨੇ ਪਲਾਨ ਕਰ ਰਹੇ ਆ ਕਿ ਕੋਈ ਇਦਾਂ ਦਾ ਕਾਨੂੰਨ ਲਿਆਂਦਾ ਜਾਵੇ ਜਾਂ ਐਗਜ਼ੀਕਿਊਟਿਵ ਆਰਡਰ ਲਿਆਂਦੇ ਜਾਣ ਜਿਹਦੇ ਨਾਲ ਅਮਰੀਕਾ ਦੇ ਜਿਹੜੇ ਕਰੂਜ਼ ਸ਼ਿਪ ਨੇ ਉਹ BC ਰੁਕਣ ਨਾ। ਮਤਲਬ ਜੇ ਇੱਥੇ ਨਹੀਂ ਰੁਕਦੇ, BC ਨਹੀਂ ਆਉਂਦੇ, ਤਾਂ ਸਿੱਧਾ ਕਿ BC ਦੀ ਜਿਹੜੀ ਜਿੰਨੀ ਟੂਰਿਜ਼ਮ ਇੰਡਸਟਰੀ ਆ ਉਹਦੇ ਤੇ ਫਰਕ ਪਊਗਾ, ਇਕਨੋਮਿਕ ਇੰਪੈਕਟ ਇਹਦਾ ਵੱਡਾ ਇਹਨਾਂ ਦੇ ਉੱਤੇ ਪਊਗਾ। ਸੋ ਇੱਕ ਦੂਜੇ ਦੇ ਨਾਲ ਇਹ ਸਕੀਮ ਬਣਾ ਰਹੇ ਆ ਔਰ ਇਹ ਜਿਹੜਾ ਇੰਪੈਕਟ ਪੈਣਾ ਜਾਂ ਅਸਰ ਪੈਣਾ ਮਿਲੀਅਨਸ ਦੇ ਵਿੱਚ ਨਹੀਂ ਪੈਣਾ, ਇਹ ਬਿਲੀਅਨਸ ਦੇ ਵਿੱਚ ਪੈਣਾ। ਜਿਹੜੀ ਵੈਸਟਰਨ ਕੈਨੇਡੀਅਨ ਪ੍ਰੋਵਿੰਸਸ ਦੀ ਟੂਰਿਜ਼ਮ ਇੰਡਸਟਰੀ ਆ, ਕੋਵਿਡ-19 ਦੇ ਦੌਰਾਨ ਜਿਹੜੇ ਪੈਂਡੈਮਿਕ ਕਰੂਜ਼ ਸ਼ਿਪ ਸੀਗੇ ਉਹ ਡਾਇਵਰਟ ਕੀਤੇ ਗਏ ਸੀ BC ਤੋਂ, ਜਿਹਦੇ ਵਿੱਚ ਬਹੁਤ ਵੱਡਾ ਫਾਈਨੈਂਸ਼ੀਅਲ ਲਾਸ ਹੋਇਆ ਸੀ ਕੈਨੇਡਾ ਦਾ। ਅਮਰੀਕਾ ਦਾ ਕਾਨੂੰਨ ਇਹਦੇ 'ਚ ਇਨਵੋਲਵ ਆ। ਪੈਸੰਜਰ ਵੈਸਲ ਸਰਵਿਸ ਐਕਟ ਜਿਹੜਾ PVSA ਕਹਿੰਦੇ ਆ, ਉਹਦੇ ਵਿੱਚ ਫੋਰਨ ਕਰੂਜ਼ ਸ਼ਿਪ ਨੂੰ ਫੋਰਨ ਪੋਰਟ ਦੇ ਉੱਤੇ, ਜਿੱਦਾਂ BC ਆ, ਉੱਥੇ ਰੁਕਣਾ ਪੈਂਦਾ ਜੇਕਰ ਦੋ US ports ਦੇ ਵਿੱਚ ਉਹਨੇ ਜਾਣਾ ਆ। ਸੋ ਇਹ ਉਸ ਕਾਨੂੰਨ ਨੂੰ ਬਾਈਪਾਸ ਕਰਨਾ ਚਾਹੁੰਦੇ ਆ। BC ਦੀਆਂ ਪੋਰਟਸ ਦਾ ਕੰਸਰਨ ਇਹ ਆ ਕਿ ਵੈਨਕੂਵਰ ਤੇ ਵਿਕਟੋਰੀਆ ਹਾਰਬਰ ਅਥਾਰਟੀ ਜਿਹੜੀ ਆ ਉਹ ਚਿੰਤਤ ਨੇ ਕਿ BC ports ਜਿਹੜੀਆਂ ਉਹ ਬਹੁਤ ਮਹੱਤਵਪੂਰਨ ਨੇ, ਇਹ ਜਿਹੜਾ ਅਲਾਸਕਾ ਦੇ ਕਰੂਜ਼ਸ ਨੇ, ਔਰ ਕਈ ਦਹਾਕਿਆਂ ਤੋਂ ਐਸੇ ਤਰ੍ਹਾਂ ਚੱਲਦਾ ਹੈ ਔਰ ਕਈ ਹਜ਼ਾਰਾਂ ਜਿਹੜੀਆਂ ਨੌਕਰੀਆਂ ਨੇ ਉਹ ਇਹ ਸਾਰੇ ਕੁਝ ਦੇ ਨਾਲ ਜੁੜੀਆਂ ਨੇ। BC ਦੇ ਅਫੀਸ਼ੀਅਲ ਇਹ ਕਹਿੰਦੇ ਆ ਕਿ ਜਿਹੜੀ ਨਵੀਂ ਟਰੱਕਿੰਗ ਫੀਸ ਆ ਇਹ ਇੱਕ ਟੂਲ ਆ ਕਿ ਜੇ ਇਹ US ਇੱਧਰਲੇ ਪਾਸੇ ਟੈਰਿਫ ਵਧਾਉਂਦੇ ਆ ਤੇ ਚਾਹੁੰਦੇ ਆ ਕਿ ਵੀ ਉਹ ਵੀ ਨਾ ਹੋਵੇ ਤੇ ਇਸ ਤਰੀਕੇ ਦੇ ਨਾਲ ਜਿਹੜੀ ਫੀਸ ਵੀ ਨਾ ਲਾਈ ਜਾਵੇ। ਸੋ ਕਰੂਜ਼ਸ ਦੀ ਇਕਨੋਮਿਕ ਇੰਪੋਰਟੈਂਸ ਬਹੁਤ ਆ।
300 ਤੋਂ ਜ਼ਿਆਦਾ ਕਰੂਜ਼ ਸ਼ਿਪ ਜਿਹੜੇ 2025 ਦੇ ਵਿੱਚ ਸਕੈਜੂਅਲ ਨੇ BC ਦੇ ਵਿੱਚ ਵਿਜ਼ਿਟ ਕਰਨ ਦੇ ਲਈ, ਤੇ ਇਹਦੇ ਵਿੱਚ ਘੱਟੋ ਘੱਟ 12 ਲੱਖ ਪੈਸੰਜਰ ਜਿਹੜੇ ਨੇ ਉਹ ਆਉਂਦੇ ਨੇ, ਤੇ 12 ਲੱਖ ਪੈਸੰਜਰ ਦਾ ਮਤਲਬ ਇਹ ਆ ਕਿ ਕਈ ਬਿਲੀਅਨ ਡਾਲਰ ਇਕਨੋਮੀ ਦੇ ਵਿੱਚ ਆਉਂਦਾ। ਜਿਹੜੀ ਹੁਣ ਡਿਸਕਸ਼ਨ ਹੋਈ ਆ, BC ਦੇ ਪ੍ਰੀਮੀਅਰ ਨੇ ਆ ਥੋੜ੍ਹਾ ਚਿਰ ਪਹਿਲਾਂ ਅਲਾਸਕਾ ਦੇ ਗਵਰਨਰ ਦੇ ਨਾਲ ਗੱਲਬਾਤ ਕੀਤੀ ਆ ਔਰ ਉਹਨਾਂ ਨੇ ਜ਼ੋਰ ਦਿੱਤਾ ਇਸ ਗੱਲ ਦੇ ਉੱਤੇ ਕਿ ਸਾਡੇ ਰਿਲੇਸ਼ਨਸ਼ਿਪ ਬਹੁਤ ਮਹੱਤਵਪੂਰਨ ਨੇ। US ਜਿਹੜਾ ਆਪਣੇ ਟੈਰਿਫ ਜੇ ਰਿਵਰਸ ਕਰ ਲੈਂਦਾ ਆ ਤਾਂ ਉਹਦੇ ਤੋਂ ਬਾਅਦ ਡਿਸਪਿਊਟ ਠੀਕ ਠਾਕ ਹੋ ਜਾਂਦਾ। ਅਲਾਸਕਾ ਇੱਥੇ ਮਤਲਬ ਸਮਝਣ ਵਾਲੀ ਗੱਲ ਆ ਕਿ ਜਿਹੜੀ ਨਾਰਥ ਮੋਸਟ ਸਟੇਟ ਆ US ਦੀ, ਬਿਲਕੁਲ ਉੱਤਰ ਵਾਲੇ ਪਾਸੇ ਸਿਰੇ ਤੇ ਜਾ ਕੇ, ਪਰ ਇਹ ਸੈਪਰੇਟ ਆ ਸਾਰੇ ਦੇ ਸਾਰੇ ਮੇਨ ਪਾਰਟ ਨਾਲੋਂ, ਉਹਦੇ ਨਾਲੋਂ ਨਾਰਥ ਵੈਸਟਰਨ ਪਾਰਟ ਜਿਹੜਾ ਨਾਰਥ ਅਮਰੀਕਾ ਦਾ, ਕੈਨੇਡਾ ਦੇ ਇੱਧਰਲੇ ਪਾਸੇ ਇੱਕ ਪਾਸੇ ਦੇ ਯੂਕੋਨ ਲੱਗਦਾ, ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਲੱਗਦਾ ਆ, ਤੇ ਈਸਟ ਦੇ ਵਿੱਚ ਆਰਕਟਿਕ ਓਸ਼ੀਅਨ ਆ, ਨਾਰਥ ਦੇ ਵਿੱਚ ਪੈਸੀਫਿਕ ਓਸ਼ੀਅਨ ਆ, ਤੇ ਇਹ ਜਿਹੜਾ ਬਿਲਕੁਲ ਕਹਿ ਲਓ ਕਿ ਰਸ਼ੀਆ ਦੇ ਨੇੜੇ ਆ। ਤੇ ਜਿਹੜੀ ਬੋਰਿੰਗ ਸਟੇਟ ਅਲਾਸਕਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇਹਨਾਂ ਦੀ ਜਿਹੜੀ ਮਾਊਂਟੇਨਸ, ਪਹਾੜੀਆਂ ਜਾਂ ਵਾਈਲਡਰਨੈਸ ਆ ਜਿਹੜੀ ਆ, ਉਹਦੇ ਲਈ ਇਹ ਜਾਂ ਕਲਾਈਮੇਟ ਦੇ ਲਈ ਇਹ ਜਾਣਿਆ ਜਾਂਦਾ ਆ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ।